ਸਰਕਾਰ ਦੀਆਂ ਨੌਕਰੀਆਂ ਨੂੰ ਅਸੀਂ ਜੁੱਤੀ ਥੱਲੇ ਰੱਖਦੇ ਆਂ ਤੇ ਸਰਕਾਰ ਪੰਜਾਬੀਆਂ ਦੇ ਵਿੱਚ ਪਾੜ ਪਾਉਣ ਦੀ ਹੁਣ ਕੋਸ਼ਿਸ਼ ਫਿਰ ਤੋਂ ਕਰਨ ਲੱਗ ਗਈ ਹੈ। ਤੇ ਜੀ ਹਾਂ, ਇਹ ਬਿਆਨ ਜਿਹੜੇ ਕਿ ਨਵਦੀਪ ਜਲਵੇੜਾ ਯਾਨੀ ਕਿ ਵਾਟਰ ਕੈਨਨ ਬੁਆਏ ਦੇ ਵੱਲੋਂ ਦਿੱਤੇ ਜਾ ਰਹੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਰਕਾਰ ਦੇ ਉੱਤੇ ਸਿੱਧੇ ਸਵਾਲ ਚੱਕ ਲਏ ਨੇ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਚੁਰਾਸੀ ਦੇ ਵਿੱਚ ਜੋ ਸਿੱਖ ਕਤਲੇਆਮ ਹੋਇਆ, ਉਸ ਨੂੰ ਲੈ ਕੇ ਪੀੜਤਾਂ ਨੂੰ ਨੌਕਰੀ ਦੇਣ ਦਾ ਐਲਾਨ ਕੀਤਾ ਸੀ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਬੀਜੇਪੀ ਦੇ ਉੱਤੇ ਪਲਟਵਾਰ ਕਰਦੇ ਹੋਏ ਨਵਦੀਪ ਨਜ਼ਰ ਆ ਰਹੇ ਨੇ ਤੇ ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਤੁਸੀਂ ਸਾਡੇ ਸਿੱਖਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਹੁਣ ਨਵੇਂ ਢੰਗ ਦੇ ਨਾਲ ਕਰ ਰਹੇ ਹੋ ਤੇ ਜੇਕਰ ਕਾਂਗਰਸ ਜਿੰਨੀ ਜ਼ਿੰਮੇਵਾਰ ਹੈ ਤੇ ਕਿਤੇ ਨਾ ਕਿਤੇ ਤੁਸੀਂ ਵੀ ਉਹਨਾਂ ਦੇ ਨਾਲ ਰਲੇ ਹੋਏ ਸੀ। ਤੇ ਜਿਸ ਤੋਂ ਬਾਅਦ ਸਿੱਧੇ ਜਿਹੜੇ ਕਿ ਹੁਣ ਬਿਆਨ ਦਿੱਤੇ ਜਾ ਰਹੇ ਨੇ, ਪਲਟਵਾਰ ਤੱਕ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਆ।
ਬੀਜੇਪੀ ਕਹਿੰਦੀ ਆ ਵੀ ਹਰਿਆਣੇ 'ਚ ਜਿਹੜੇ ਸਿੱਖ ਦੰਗਿਆਂ 'ਚ ਪਰਿਵਾਰ ਮਰੇ ਸੀ ਨਾ, ਉਹਨਾਂ ਨੂੰ ਸਰਕਾਰੀ ਨੌਕਰੀ ਦੇ ਦਿਓ। ਪਹਿਲੀ ਗੱਲ ਤਾਂ ਇਹ ਦੰਗੇ ਨਹੀਂ ਸੀਗੇ, ਤੁਸੀਂ ਸਾਡੀ ਨਸਲ ਕੁਸ਼ੀ ਕੀਤੀ ਸੀਗੀ, ਕੌਮ ਨੂੰ ਖਤਮ ਕਰਨਾ ਚਾਹੁੰਦੇ ਸੀ ਤੁਸੀਂ। ਕੱਲੀ ਕਾਂਗਰਸ ਨਹੀਂ ਸੀ ਉਹਦੇ ਅੰਦਰ, ਤੁਸੀਂ ਵੀ ਨਾਲ ਹੀ ਰਲੇ ਹੋਏ ਸੀਗੇ, ਬੀਜੇਪੀ ਵਾਲੇ ਵੀ ਨਾਲ ਹੀ ਸੀ। ਅਸੀਂ ਸਾਰਾ ਇਤਿਹਾਸ ਜਾਣਦੇ ਹਾਂ। ਅੱਜ ਤੁਸੀਂ ਨੌਕਰੀਆਂ ਦੇ ਕੇ ਸਿੱਖਾਂ ਨੂੰ ਖੁਸ਼ ਕਰਨਾ ਚਾਹੁੰਦੇ ਹੋ, ਜਿਨ੍ਹਾਂ ਦੇ ਤਾਂ ਪਰਿਵਾਰ ਮਰੇ ਉਹਨਾਂ ਨੂੰ ਨੌਕਰੀਆਂ, ਜਿਨ੍ਹਾਂ ਨੇ ਮਾਰੇ ਉਹਨਾਂ ਨੂੰ ਤੁਸੀਂ ਐਮਐਲਏ ਤੇ ਐਮਪੀ ਦੀ ਕੁਰਸੀਆਂ ਤੇ ਬਿਠਾਉਂਦੇ ਹੋ। ਆਹ ਤਾਂ ਤੁਹਾਡਾ ਸਿਸਟਮ ਆ। ਤੁਹਾਡੀ ਦਿੱਤੀ ਹੋਈ ਅੱਜ ਸਰਕਾਰੀ ਨੌਕਰੀ ਵਿਸ਼ਵਾਸ ਦਿਵਾਉਂਦੀ ਆ ਵੀ ਹਾਂ ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਹੀਂ ਹੋਊਗੀ ਇਸ ਦੇਸ਼ ਦੇ ਅੰਦਰ, ਸਾਡੀ ਨਸਲ ਕੁਸ਼ੀ ਨਹੀਂ ਹੋਊਗੀ ਇਸ ਦੇਸ਼ ਦੇ ਅੰਦਰ। ਵਿਧਵਾ ਕਲੋਨੀ ਬਣਾਈ ਹੋਈ ਆ ਤੁਸੀਂ ਸਾਡੀ, ਵਿਧਵਾ ਕਲੋਨੀ ਦੁਨੀਆ 'ਚ ਕਿਤੇ ਵੀ ਨਹੀਂ ਬਣੀ। ਇੰਨਾ ਜ਼ੁਲਮ ਕੀਤਾ ਤੁਸੀਂ ਸਾਡੇ ਤੇ, ਸਿੱਖਾਂ ਤੇ। ਅਸੀਂ ਜੁੱਤੀ ਤੇ ਰੱਖਦੇ ਹਾਂ ਤੁਹਾਡੀ ਨੌਕਰੀ ਨੂੰ, ਜੁੱਤੀ ਤੇ ਰੱਖਦੇ ਹਾਂ। ਜਿਵੇਂ ਪਹਿਲਾਂ ਪਰਿਵਾਰ ਪਲੇ ਸੀ ਨਾ, ਠੀਕ ਆ, ਪਲ ਜਾਣਗੇ, ਫੜ ਲੂਗਾ ਵਾਹਿਗੁਰੂ ਬਾਂਹ, ਪਰ ਤੁਹਾਡੀ ਸਰਕਾਰੀ ਨੌਕਰੀ, ਤੁਹਾਡੀ ਭੀਖ ਨੂੰ ਅਸੀਂ ਜੁੱਤੀ ਤੇ ਰੱਖਦੇ ਹਾਂ, ਠੀਕ ਹੈ। ਸ਼ਰਮ ਸ਼ਰਮ ਕਰ ਲਓ, ਬਸ ਸ਼ਰਮ ਕਰ ਲਓ ਥੋੜੀ ਬਹੁਤੀ। ਕਿਉਂ ਜਮਾ ਹੀ ਤੁਸੀਂ ਹੱਦ ਮਚਾ ਰੱਖੀ ਹੈ? ਸ਼ਰਮ ਕਰ ਲਓ ਬੀਜੇਪੀ ਵਾਲਿਓ, ਸ਼ਰਮ ਕਰ ਲਿਓ ਤੁਸੀਂ। ਬੀਜੇਪੀ ਕਹਿੰਦੀ ਆ ਵੀ ਹਰਿਆਣੇ 'ਚ ਜਿਹੜੇ ਸਿੱਖ ਦੰਗਿਆਂ 'ਚ ਪਰਿਵਾਰ ਮਰੇ ਸੀ ਨਾ, ਉਹਨਾਂ ਨੂੰ ਸਰਕਾਰੀ ਨੌਕਰੀ ਦੇ ਦਿਓ। ਪਹਿਲੀ ਗੱਲ ਤਾਂ ਇਹ ਦੰਗੇ ਨਹੀਂ ਸੀਗੇ, ਤੁਸੀਂ ਸਾਡੀ ਨਸਲ ਕੁਸ਼ੀ ਕੀਤੀ ਸੀਗੀ, ਕੌਮ ਨੂੰ ਖਤਮ ਕਰਨਾ ਚਾਹੁੰਦੇ ਸੀ ਤੁਸੀਂ। ਕੱਲੀ ਕਾਂਗਰਸ ਨਹੀਂ ਸੀ ਉਹਦੇ ਅੰਦਰ, ਤੁਸੀਂ ਵੀ ਨਾਲ ਹੀ ਰਲੇ ਹੋਏ ਸੀਗੇ, ਬੀਜੇਪੀ ਵਾਲੇ ਵੀ ਨਾਲ ਹੀ ਸੀ। ਅਸੀਂ ਸਾਰਾ ਇਤਿਹਾਸ ਜਾਣਦੇ ਹਾਂ। ਅੱਜ ਤੁਸੀਂ ਨੌਕਰੀਆਂ ਦੇ ਕੇ ਸਿੱਖਾਂ ਨੂੰ ਖੁਸ਼ ਕਰਨਾ ਚਾਹੁੰਦੇ ਹੋ, ਜਿਨ੍ਹਾਂ ਦੇ ਤਾਂ ਪਰਿਵਾਰ ਮਰੇ ਉਹਨਾਂ ਨੂੰ ਨੌਕਰੀਆਂ, ਜਿਨ੍ਹਾਂ ਨੇ ਮਾਰੇ ਉਹਨਾਂ ਨੂੰ ਤੁਸੀਂ ਐਮਐਲਏ ਤੇ ਐਮਪੀ ਦੀ ਕੁਰਸੀਆਂ ਤੇ ਬਿਠਾਉਂਦੇ ਹੋ। ਆਹ ਤਾਂ ਤੁਹਾਡਾ ਸਿਸਟਮ ਆ। ਤੁਹਾਡੀ ਦਿੱਤੀ ਹੋਈ ਅੱਜ ਸਰਕਾਰੀ ਨੌਕਰੀ ਵਿਸ਼ਵਾਸ ਦਿਵਾਉਂਦੀ ਆ ਵੀ ਹਾਂ ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਹੀਂ ਹੋਊਗੀ ਇਸ ਦੇਸ਼ ਦੇ ਅੰਦਰ, ਸਾਡੀ ਨਸਲ ਕੁਸ਼ੀ ਨਹੀਂ ਹੋਊਗੀ ਇਸ ਦੇਸ਼ ਦੇ ਅੰਦਰ।
ਵਿਧਵਾ ਕਲੋਨੀ ਬਣਾਈ ਹੋਈ ਹੈ ਤੁਸੀਂ ਸਾਡੀ, ਵਿਧਵਾ ਕਲੋਨੀ ਦੁਨੀਆ 'ਚ ਕਿਤੇ ਵੀ ਨਹੀਂ ਬਣੀ। ਇੰਨਾ ਜ਼ੁਲਮ ਕੀਤਾ ਤੁਸੀਂ ਸਾਡੇ ਤੇ, ਸਿੱਖਾਂ ਤੇ। ਅਸੀਂ ਜੁੱਤੀ ਤੇ ਰੱਖਦੇ ਹਾਂ ਤੁਹਾਡੀ ਨੌਕਰੀ ਨੂੰ, ਜੁੱਤੀ ਤੇ ਰੱਖਦੇ ਹਾਂ। ਜਿਵੇਂ ਪਹਿਲਾਂ ਪਰਿਵਾਰ ਪਲੇ ਸੀ ਨਾ, ਠੀਕ ਆ, ਪਲ ਜਾਣਗੇ, ਫੜ ਲੂਗਾ ਵਾਹਿਗੁਰੂ ਬਾਂਹ, ਪਰ ਤੁਹਾਡੀ ਸਰਕਾਰੀ ਨੌਕਰੀ, ਤੁਹਾਡੀ ਭੀਖ ਨੂੰ ਅਸੀਂ ਜੁੱਤੀ ਤੇ ਰੱਖਦੇ ਹਾਂ, ਠੀਕ ਹੈ। ਸ਼ਰਮ ਸ਼ਰਮ ਕਰ ਲਓ, ਬਸ ਸ਼ਰਮ ਕਰ ਲਓ ਥੋੜੀ ਬਹੁਤੀ। ਕਿਉਂ ਜਮਾ ਹੀ ਤੁਸੀਂ ਹੱਦ ਮਚਾ ਰੱਖੀ ਹੈ? ਸ਼ਰਮ ਕਰ ਲਓ ਬੀਜੇਪੀ ਵਾਲਿਓ, ਸ਼ਰਮ ਕਰ ਲਿਓ ਤੁਸੀਂ।